ਨਹੀਂ, ਇਹ ਕੀ ਕਰਨ ਡਈ ਆ?
ਬਿਸਤਰਾ ਜੋੜਨ ਡਈ ਮੰਮੀ, ਹੋਰ ਕੀ ਕਰਨਾ?
ਕਰਨਾ ਕੀ ਇਹਨੇ, ਜੋ ਕਰਨਾ ਸੀ ਕਰਤਾ ਵਾ ਮੰਮੀ।
ਕੀ ਕੀਤਾ ਮੈਂ ਹੁਣ?
ਓਏ ਇਹਨੂੰ ਸਾਬੀ ਮੌਕਾ ਮਿਲ ਗਿਆ, ਮੈਂ ਬਾਹਰ ਚਲ ਗਈ ਤੇ ਨਾਨਕੇ ਤੇਰੇ ਚਲ ਗਈ ਨਾ, ਇਹਨੂੰ ਮੌਕਾ ਮਿਲ ਗਿਆ।
ਆਹੋ, ਅੱਗੇ ਮੌਕੇ ਭਾਲਦੀ ਆ।
ਕੀ ਮੈਂ ਮੌਕਾ ਭਾਲਿਆ?
ਬਹਿ ਇੱਥੇ, ਦੱਸਦਾ ਤੈਨੂੰ, ਬਹਿ।
ਇੱਥੇ ਬਹਿ ਤੈਨੂੰ।
ਐਡਾ ਮੈਂ ਸ਼ਦਾਈ ਨਹੀਂ ਆਇਆ, ਸਭ ਮੈਨੂੰ ਪਤਾ ਲੱਗਦਾ ਸੀਗਾ ਜੋ ਜੋ ਤੂੰ ਕਰਦੀ ਆ।
ਕੀ ਕੀਤਾ ਮੈਂ?
ਬਿਠਾਲ ਬਿਠਾਲ ਕੇ ਚਾਚੀ ਨੂੰ ਤੂੰ ਇੱਧਰ ਉੱਧਰ ਦੀਆਂ ਸਾਰੀਆਂ ਹੀ ਲੂਤੀਆਂ ਇੱਕ ਕਰਦੀ ਆ।
ਨਹੀਂ, ਮੇਰੀ ਗੱਲ ਸੁਣ, ਰਹਿ ਤੇ ਨਹੀਂ ਗਈ ਕੋਈ? ਜੇ ਰਹਿ ਗਈ ਸੀ ਤੇ ਮੈਨੂੰ ਦੱਸ ਦਿੰਦੀ ਫੋਨ ਕਰਕੇ, ਮੈਂ ਰਹਿ ਪੈਂਦੀ ਹੋਰ 2 ਦਿਨ ਤੇ ਕਰ ਲੈਂਦੀ। ਢਿੱਡ ਹੌਲਾ ਹਨਾ, ਢਿੱਡ ਭਰਿਆ ਹੋਣਾ, ਤੂੰ ਤੇ ਸ਼ੁਕਰ ਕੀਤਾ ਹੋਣਾ ਮੇਰਾ ਪਿਓ ਬਿਮਾਰ ਹੋਇਆ ਤੇ ਚੁਗਲੀਆਂ ਦੇ ਪੁੜ ਬੰਨੇ ਤੂੰ।
ਕਿਹੜੀ ਚੁਗਲੀ ਲਾਈ? ਐਵੇਂ ਬੋਲੀ ਜਾਂਦੇ ਤੁਸੀਂ ਵੀ ਜ਼ਿਆਦਾ ਹੀ।
ਕੀ ਬੋਲੀ ਜਾਂਦੇ ਆ?
ਸਭ ਦੱਸਤਾ ਮੈਨੂੰ ਸਾਬੀ ਨੇ।
ਤੂੰ ਕੀ ਮੈਨੂੰ ਸਮਝਿਆ ਮੈਂ ਸ਼ਦਾਈ ਆ?
ਸਮਝਣਾ ਕੀ ਜਦੋਂ ਹੋਇਆ ਸੀ।
ਇੰਨਾ ਵੀ ਸ਼ਦਾ ਨਹੀਂ ਹੋਇਆ ਮੈਨੂੰ।
ਉਹਨੇ ਤੇ ਸ਼ੁਕਰ ਮਨਾਇਆ ਹੋਣਾ ਸਾਬੀ ਸ਼ਦਾਈ ਆ ਤੇ ਮੈਂ ਮਾਂ ਉਹ ਨਿਕਲੀ ਆ ਗਈ ਆ ਤੇ ਮੈਨੂੰ ਰਹਿ ਵਾਗਾ ਵਾ, ਮੈਂ ਮਰਵਾਮ ਨਾ, ਨਾ ਕੋਈ ਡੱਕਣ ਵਾਲਾ ਨਾ ਕੋਈ ਪੁੱਛਣ ਵਾਲਾ, ਮੈਂ ਚੁਗਲੀਆਂ ਕਰਦੀ ਆ।
ਕਿਹੜੀ ਚੁਗਲੀ ਕਿਹੜੀ ਕੀਤੀ, ਦੱਸੋ ਤੇ ਸਹੀ ਮੈਨੂੰ, ਬਸ ਤੁਸੀਂ ਇਲਜ਼ਾਮ ਹੀ ਲਾਉਣੇ ਤੇ।
ਉਹ ਥੋੜੀਆਂ ਨਹੀਂ ਕੀਤੀਆਂ, ਬੜੀਆਂ ਕੀਤੀਆਂ ਵਾ। ਕੀ ਤੂੰ ਲੱਭਦੀ ਬਾਰੀ ਚੋਂ ਮੇਰੀਆਂ MRIਆਂ ਕੱਢ ਕੱਢ ਕੇ ਸਮਾਨ ਲੱਭ ਲੱਭ?
ਜਦੋਂ ਤੈਨੂੰ ਮੈਂ ਇੱਕ ਵਾਰੀ ਸਮਝਾਇਆ ਸੀ ਵੀ ਚੀਜ਼ਾਂ ਨੂੰ ਨਾ ਹੱਥ ਲਾਇਆ ਕਰ, ਨਾ ਫੋਲਾ ਫਲਾਈ ਕਰਿਆ ਕਰ, ਫੇਰ ਤੇਰਾ ਮਤਲਬ ਕੀ ਸੀ ਫੋਲਾ ਫਲਾਈ ਕਰਨ ਦਾ?
ਕਿਉਂ, ਉਦਾਂ ਮੈਂ ਬਾਰੀ ਚ ਕੁਝ ਵੇਖ ਵੀ ਨਹੀਂ ਸਕਦੀ?
ਨਾ ਤੇ ਲੱਭਦੀ ਕੀ ਸੀ? ਕਿਹੜੇ ਪ੍ਰੂਫ ਲੱਭ? ਤੂੰ ਤੇ ਪ੍ਰੂਫਾਂ ਦੀ ਗੱਲ ਕਰਨ ਡਈ, ਕਾਹਦੇ ਪ੍ਰੂਫ?
ਇਹਦਾ ਮਤਲਬ ਫਿਰ ਤੈਨੂੰ ਸਾਰਾ ਕੁਝ ਸੁਣ ਡਿਆ ਸੀ।
ਤੇ ਹੋਰ ਬੋਲਾ ਸੀ, ਉਹਨਾਂ ਕੰਨਾਂ 'ਚ ਰੂੰਤ ਨਹੀਂ ਸੀ ਲਿਆ ਉਹਨੇ, ਸੁਣਦਾ ਸੀ। ਤੇ ਜਿਹੜੀ ਜ਼ਬਾਨ ਵਾ ਨਾ ਆਪਣੀ, ਇਹਨੂੰ ਘੱਟ ਕਰ ਲਾ।
ਬਾਹਰ ਲੱਗਦਾ ਕੋਈ ਆਇਆ ਈ ਓ, ਜਾਓ ਵੇਖੋ ਜਾ ਕੇ, ਕਿਤੇ ਚਾਚੀ ਨਾ ਆਈ ਹੋਵੇ।
ਆਉਣਾ ਕਿੰਨੇ ਆ? ਚਾਚੀ ਨੇ ਆਉਣਾ। ਮੇਰੀ ਇੱਕ ਗੱਲ ਸੁਣ ਲਾ, ਚਾਚੀ ਆਈ ਹੈ ਨਾ, ਜੇ ਕਿਤੇ ਬਾਹਰ ਆ ਗਈ ਨਾ, ਫੇਰ ਵੇਖੀ ਤੇਰਾ ਹਾਲ ਕੀ ਹੁੰਦਾ।
ਕਿਉਂ, ਮੈਂ ਤੇ ਫਿਰ ਚਾਚੀ ਨੂੰ ਦੱਸਦੀ ਆ ਵੀ ਇਹ
ਤੂੰ ਤੇ ਕਿਸੇ ਨਾਲ ਗੱਲ ਹੀ ਨਹੀਂ ਕਰਨੀ, ਮੈਂ ਤੈਨੂੰ ਦੱਸਤਾ ਹੀ ਓ।
ਕੀ ਕਿਆ ਕਰਨ ਲੱਗੇ? ਮੈਂ ਚਾਚੀ ਨੂੰ ਦੱਸਣਾ ਫਿਰ ਵੀ ਰੌਲਾ ਪਾਉਣਾ ਆ।
ਕਰ ਚਾਚੀ ਬੰਦ।
ਤੂੰ ਚਾਚੀ ਨੂੰ ਦੱਸੂਗੀ।
ਰੌਲਾ ਪਾਉਣਾ।
ਕੀ ਝੂਠ ਬੋਲ, ਮੈਨੂੰ ਛੱਡ ਦੋ, ਮੈਂ ਹੁਣ ਦੱਸਣ ਡਈ, ਦੱਸੋ।
ਛੱਡ।
ਇਹਦੇ ਹੱਥ ਫੜ ਦੇ।
ਮੰਮੀ, ਚਾਚੀ।
ਜ਼ਬਾਨ ਬੰਦ ਕਰ ਲਾ, ਜੇ ਕਿਤੇ ਬਾਹਰ ਆ ਗਈ ਨਾ, ਨਿੱਕੇ ਨਿੱਕੇ ਟੋਟੇ ਕਰ ਦੂੰ ਤੇਰੇ।
ਸੋਚ ਲਾ ਹੁਣ, ਤੈਨੂੰ ਦੱਸਤਾ ਹੀ ਉਹ, ਸਮਝ ਜਾ, ਗੱਲ ਖਾਨੇ ਪਾ ਲਾ ਤੇ ਜੇ ਕਿਤੇ ਕੋਈ ਗੱਲ ਇੱਧਰ ਉੱਧਰ ਹੋ ਗਈ ਨਾ, ਤੈਨੂੰ ਤੇ ਮੈਂ ਬਣਾ ਦੂੰਗਾ, ਵੇਖੀ ਤੇਰੀਆਂ ਲੱਤਾਂ ਤੋੜ ਕੇ ਨਾ ਇੱਥੇ ਪਾ ਦੇਣਾ, ਵੇਖੀ।
ਚਾਚੀ, ਚਾਚੀ।
ਇੱਥੇ ਪੈ ਹੁਣ, ਏਦਾਂ ਹੀ ਤੂੰ ਸੂਤਰ ਆਉਣਾ, ਤੇਰਾ ਕੋਈ ਹੋਰ ਹੱਲ ਹੀ ਹੈ ਨਹੀਂ। ਸਿਰੇ ਚੜ ਗਈ।
ਭੈਣ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੁਖਵਿੰਦਰ, ਕੀ ਹਾਲ ਆ?
ਵਧੀਆ ਜੀ।
ਹੋਰ ਹੈਪੀ ਉਹਨਾਂ ਦਾ ਕੀ ਹਾਲ ਚਾਲ ਆ?
ਸਭ ਠੀਕ ਠਾਕ ਆ।
ਗੋਰਾ ਠੀਕ ਵਾ?
ਹਾਂਜੀ ਹਾਂਜੀ।
ਕਿੱਥੇ ਚਲ ਗਈ ਤੂੰ, ਮੁੜ ਕੇ ਆਈ ਨਹੀਂ?
ਮੈਂ ਗਈ ਹਾਂ ਦੀਦੀ ਜਲੰਧਰ ਹੈਪੀ ਦੀ ਫਾਈਲ ਲਾਉਣ, ਤੇ ਉੱਥੇ ਸਾਡੇ ਰਿਸ਼ਤੇਦਾਰ ਸੀ ਤੇ ਉੱਥੇ ਟਾਈਮ ਲੱਗ ਗਿਆ, ਫਿਰ ਮੈਂ ਉਹਨਾਂ ਕੋਲ ਰਹਿ ਪਈ।
ਆਹੋ, ਜੇ ਕਿਤੇ ਜਾਈਏ ਤਾਂ ਟਾਈਮ ਤੇ ਲੱਗ ਹੀ ਜਾਂਦਾ ਵਾ।
ਹਾਂਜੀ, ਤੇ ਹੋਰ ਤੁਸੀਂ ਦੱਸੋ ਕਿੱਦਾਂ ਸਾਬੀ ਦਾ?
ਸਾਬੀ ਦਾ ਤੇ ਬੜਾ ਫਰਕ ਅੱਗੇ ਨਾਲੋਂ।
ਅੱਛਾ, ਠੀਕ ਹੈ।
ਕਈ ਤੇ ਮੇਰੀ ਪਿੱਠ ਪਿੱਛੇ ਬੜੀਆਂ ਗੱਲਾਂ ਕਰਦੇ ਸੀ ਵੀ ਇਹਨੇ ਅੰਦਰ ਪਾ ਕੇ ਮਾਰਨਾ ਵਾ, ਪਰ ਕਿਹੜੀ ਮਾਂ ਚਾਹੁੰਦੀ ਆ।
ਤੇ ਕੌਣ ਕਰਦਾ ਸੀ ਗੱਲਾਂ?
ਆਪਣੇ ਹੀ ਗੱਲਾਂ ਕਰ ਜਾਂਦੇ ਹੈਗੇ, ਬਗਾਨਾ ਥੋੜਾ ਕੋਈ ਕਰਦਾ ਵਾ।
ਆਪਣੇ ਤੇ ਫਿਰ ਮੈਂ ਹੀ ਆ, ਮੈਂ ਤਾਂ ਨਹੀਂ ਗੱਲਾਂ ਕਰਦੀ।
ਉਹ ਨਹੀਂ, ਤੂੰ ਨਹੀਂ ਆ, ਹੋਰ ਵੀ ਕਈ ਹੈਗੇ ਆਪਣੇ, ਕਿ ਤੂੰ ਕੱਲੀ ਥੋੜਾ ਵਾ।
ਹਾਂ, ਅੱਛਾ, ਮੈਂ ਕਿਹਾ ਮੈਨੂੰ ਕਹਿਣ ਡਏ ਜੇ।
ਨਹੀਂ ਨਹੀਂ।
ਤੇ ਹੋਰ ਕਿੱਦਾਂ ਹੁਣ ਠੀਕ ਵਾ ਨਾ?
ਹਾਂ, ਹੁਣ ਤੇ ਬੜਾ ਠੀਕ, ਅੱਗੇ ਨਾਲੋਂ ਬਹੁਤ ਫਰਕ ਆ।
ਅੱਛਾ।
ਸੁਖਵਿੰਦਰ, ਅੱਜ ਕੱਲ੍ਹ ਦੁਨੀਆ ਇਦਾਂ ਦੀ ਆ, ਮੂੰਹ ਤੇ ਘੱਟ ਤੇ ਪਿੱਠ ਪਿੱਛੇ ਜ਼ਿਆਦੀਆਂ ਗੱਲਾਂ ਕਰਦੇ ਆ।
ਦੀਦੀ ਉਹ ਤਾਂ ਗੱਲ ਹੈਗੀ ਆ, ਚਲੋ ਹੁਣ ਅਸੀਂ ਕੀ ਕਹਿ ਸਕਦੇ ਆ, ਕਰਦੇ ਲੋਕੀ ਤੇ ਇਦਾਂ ਹੀ ਕਰਦੇ ਆ, ਚੁਗਲੀਆਂ ਉਧਰ ਦੀਆਂ ਉਧਰ ਤੇ ਉਧਰ ਦੀਆਂ ਉਧਰ ਲਾਈ ਜਾਂਦੇ ਆ। ਤੇ ਹੋਰ ਤੁਸੀਂ ਦੱਸੋ ਕਿੱਦਾਂ ਡੈਡੀ ਦਾ ਹੁਣ ਠੀਕ ਆ?
ਹਾਂ, ਡੈਡੀ ਤੇ ਫਰਕ ਅੱਗੇ ਨਾਲੋਂ, ਇਹ ਆ ਟਾਈਮ ਨਾਲ ਲੈ ਗਏ ਸੀ ਹਸਪੀਟਲ ਤੇ ਫਰਕ ਪੈ ਗਿਆ ਵਾ।
ਅੱਛਾ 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 ਅੱਛਾ, ਚਲੋ ਵਧੀਆ ਹੋ ਗਿਆ। ਦੀਦੀ ਸੌਖੀ ਕਰਨ ਡਈ ਆ।
ਚਾਚੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਪੁੱਤ, ਕੀ ਹਾਲ ਆ?
ਠੀਕ ਆ।
ਨਹੀਂ, ਸੁੱਖ ਨੇ ਕਰਨਾ, ਸੁੱਖ ਵੀ ਕੋਈ ਕੰਮ ਕੁਮ ਕਰਨ ਦੀ ਹੋਣੀ ਆ।
ਹਾਂ,
ਬਹਿ ਜਾਓ।
ਅੱਛਾ ਅੱਛਾ।
ਬਹਿ ਸੁਖਵਿੰਦਰ, ਮੈਂ ਪਾਣੀ ਲਿਆਵਾਂ?
ਨਹੀਂ, ਮੈਂ ਨਹੀਂ ਪਾਣੀ ਪੀਣਾ।
ਪਾਣੀ ਨਹੀਂ ਪੀਣਾ?
ਨਾ, ਲੈ ਆਓ ਕੁਰਸੀ ਲੈ ਆਓ।
ਨਹੀਂ, ਕੋਈ ਨਹੀਂ, ਇੱਥੇ ਬਹਿ ਜਾਂਦੀ ਮੈਂ, ਕੁਰਸੀ ਕੀ ਕਰਨੀ ਆ।
ਹਾਂ, ਅੱਛਾ ਪਿੱਠ ਹੋ ਗਈ ਮੇਰੇ ਵੱਲ, ਤੁਸੀਂ ਕੁਰਸੀ ਲੈ ਆਓ।
ਚੱਲ ਮੈਂ ਲੈ ਆਉਂਦੀ।
ਅੱਛਾ, ਸਾਹਮਣੇ ਬਹਿ ਜਾਓ। ਹੋਰ ਕਿੱਦਾਂ ਸਾਬੀ ਤੇਰਾ ਪੁੱਤ?
ਠੀਕ ਆ ਚਾਚੀ।
ਅੱਛਾ, ਵਧੀਆ ਵਾ।
ਆਹੋ ਠੀਕ ਆ।
ਠੀਕ, ਚਲੋ ਵਧੀਆ ਚਾਹੀਦਾ ਵਾ। ਮੇਰੀ ਗੱਲ ਸੁਣ, ਹੈਪੀ ਦੀ ਫਾਈਲ ਲਾਤੀ ਹੈ।
ਚੱਲ ਸੁਖਵਿੰਦਰ, ਇੱਥੇ ਆ ਜਾ ਤੂੰ।
ਅੱਛਾ, ਬਾਹਰ ਚੱਲ ਜਾਣਾ ਵਾ?
ਹਾਂ, ਤੁਸੀਂ ਬਹਿ ਜਾਓ।
ਚੱਲ ਚੰਗਾ, ਵਧਾਈ ਹੋਵੇ।
ਤੁਹਾਨੂੰ ਵਧਾਈਆਂ ਕਿ।
ਚੱਲ ਚੰਗਾ, ਸਾਡੇ ਟੱਬਰ ਚੋਂ ਵੀ ਕੋਈ ਬਾਹਰ ਜਾਊਗਾ, ਕੋਈ ਭੈਣ ਭਰਾ,
ਆਹੋ ਆਹੋ, ਨਹੀਂ ਹੋ ਜਾਣਾ ਕੰਮ ਬਣ ਜਾਣਾ, ਤਾਂ ਹੀ ਤਾਂ ਮੈਂ ਕਿੰਨੇ ਦਿਨ ਆਈ ਨਹੀਂ ਆ।
ਕੋਈ ਸਾਡੀ ਵੀ ਬਾਂਹ ਫੜੂ ਮੰਮੀ।
ਉਹ ਤਾਂ ਫਿਰ ਇਦਾਂ ਹੀ ਆ ਨਾ ਫਿਰ।
ਆਹੋ, ਆਪਣਾ ਭੈਣ ਭਰਾ ਕੋਈ ਜਾਵੇ ਬਾਹਰ ਤੇ ਚੱਲ ਇਹ ਹੁੰਦਾ ਵਾ, ਬਾਂਹ ਫੜਦਾ ਹੀ ਆ।
ਉਹ ਤਾਂ ਗੱਲ ਹੈਗੀ ਤੁਹਾਡੀ ਦੀਦੀ, ਉਹ ਤਾਂ ਸਹੀ ਗੱਲ ਹੈ।
ਹੂੰ
ਤੇ ਮੇਰੀ ਗੱਲ ਸੁਣੋ, ਜੇ ਬਾਈ ਚਾਂਸ ਸਾਨੂੰ ਲੋੜ ਪਈ ਪੈਸਿਆਂ ਦੀ ਤੇ ਕਰੋਗੇ?
ਪੈਸੇ ਸੁਖਵਿੰਦਰ, ਤੂੰ ਦੱਸ ਮੈਨੂੰ ਵੀ ਕਿੰਨੇ ਚਿਰ ਦਾ ਮੇਰਾ ਮੁੰਡਾ ਮੰਜੀ ਤੇ ਪਿਆ ਵਾ ਤੇ ਕਿੱਥੋਂ ਪੈਸੇ ਆਉਣ ਡਏ ਮੇਰੇ ਕੋਲ?
ਲੈ ਦੀਦੀ ਦੱਸ, ਹਾਂ ਆਪਣੇ ਹੁੰਦੇ ਕੰਮ ਮੈਨੂੰ, ਮੈਂ ਕਿਹਨੂੰ ਵੀ ਜ਼ਿਆਦਾ ਚਾਹੀਦੇ, ਬਾਈ ਚਾਂਸ ਜੇ ਕਿਤੇ ਲੋੜ ਪਵੇ ਕਿਤੇ, ਅੱਬਲ ਤੇ ਉਦਾਂ ਹੋ ਗਏ ਆ।
ਇਹ ਤੇ ਤੈਨੂੰ ਪਹਿਲਾਂ ਸੋਚਣਾ ਚਾਹੀਦਾ। ਹੁਣ ਮੈਂ 2 ਸਾਲਾਂ ਦਾ ਠੇਕਾ ਲੈ ਕੇ ਪਹਿਲਾਂ ਹੀ ਆਪਣੇ ਮੁੰਡੇ ਤੇ ਲਾ ਲਿਆ ਵਾ, ਠੇਕੇ ਤੋਂ ਸਿਵਾਏ ਹੋਰ ਪੈਸਾ ਆਉਣ ਕਿੱਥੋਂ ਡਿਆ ਵਾ? ਮੁੜ ਕੇ ਤੂੰ ਆਖੇਂਗੀ ਪੈਰ ਤੇ ਜਵਾਬ ਦਿੱਤਾ ਵਾ।
ਚਲੋ ਮੈਂ ਤਾਂ ਕਿਹਾ ਸੀ ਚਲੋ ਸ਼ਾਇਦ ਹੋ ਜਾਊਗਾ ਤਾਂ ਚਲ ਕੋਈ ਗੱਲ ਨਹੀਂ, ਜੇ ਲੋੜ ਪਏਗੀ ਤੇ ਫੇਰ ਹੀ ਫੜਨੇ, ਉਦਾਂ ਤਾਂ ਲੈਣੇ ਨਹੀਂ ਆ, ਉਦਾਂ ਤਾਂ ਸਾਡਾ ਕੰਮ ਹੋ ਗਿਆ ਵਾ।
ਚਾਚੀ ਚੱਲ ਹੋ ਸਕਦਾ ਸਾਰੀ ਜਾਵੇ,
ਆਹੋ
ਸੁਖਵਿੰਦਰ, ਜਿਹੜਾ ਪੈਰ ਤੇ ਦੱਸਣਾ ਨਾ, ਉਹਨੂੰ ਪਹਿਲਾਂ ਦੱਸ ਦੇਣਾ ਚੰਗਾ ਹੁੰਦਾ। ਤੂੰ ਆਸ ਰੱਖ ਕੇ ਬੈਠੀ ਰਹੇਂਗੀ, ਮੁੜ ਕੇ ਮੇਰੇ ਵਰਗੀ ਨਾ ਕਰਦੇ, ਫਿਰ ਤੂੰ ਆਖਣਾ ਮੈਨੂੰ ਨਾ ਕਰਤੀ ਭੈਣ ਜੀ ਨੇ ਪੈਰ ਤੇ।
ਚਲੋ ਠੀਕ ਆ, ਕੋਈ ਨਹੀਂ, ਕਰ ਲਾਂਗੇ। ਤੇ ਹੋਰ?
ਕਦੋਂ ਆਂਦੇ ਗੱਲ ਬਣ ਜਾਣੀ, ਕਦੋਂ ਚੱਲ ਜਾਣਾ ਬਾਹਰ?
ਵੇਖੋ, ਮੈਂ ਦੇ ਛੇਤੀ ਬਣ ਜਾਣੀ ਆ।
ਠੀਕ ਆ।
ਹਾਂ, ਵੇਖੋ ਕਦੋਂ ਤੱਕ ਬਣ ਜਾਂਦੀ ਹੈ।
ਚਲੋ ਚੰਗੀ ਗੱਲ ਆ, ਜਾਵੇ ਬਾਹਰ ਵਿਚਾਰੀ।
ਆਹੋ, ਨਹੀਂ, ਕੈਨੇਡਾ ਦੀ ਲਾਈਫ ਆ ਇਹਨਾਂ ਦੀ।
ਅੱਛਾ।
ਹਾਂ, ਕੈਨੇਡਾ ਦੀ ਲਾਈਫ।
ਚੱਲ ਵਧੀਆ ਕੀਤਾ ਚਾਚੀ।
ਆਹੋ ਆਹੋ।
ਹਾਂ, ਕਿੰਨੇ ਦਿਨ ਹੋ ਗਏ, ਮੈਂ ਅੱਗੇ ਮੈਂ ਵੇਖਣ ਡਿਆ ਚਾਚੀ ਨਹੀਂ ਆਈ।
ਫਿਰ ਉੱਧਰ ਚਲ ਗਏ ਨਾ ਆਪਾਂ ਜਲੰਧਰ ਤੋਂ, ਉੱਥੇ ਫਿਰ ਸਾਡੇ ਰਿਸ਼ਤੇਦਾਰ ਸੀ ਮੇਰੇ, ਫਿਰ ਉਹਨਾਂ ਕੋਲ ਰਹਿ ਪਈ ਮੈਂ।
ਅੱਛਾ। ਠੀਕ ਆ। ਮੰਮੀ, ਚਾਹ ਬਣਾ ਲਓ ਘੁੱਟ।
ਤੇ ਇਹ ਤਾਂ ਨਹੀਂ, ਮੈਂ ਨਹੀਂ ਚਾਹ ਪੀਣੀ ਹੈਗੀ।
ਬਣਾ ਲਿਆਉਣੀ ਘੁੱਟ।
ਨਹੀਂ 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 ਬੋ, ਮੈਂ ਚਾਹ ਹੁਣੇ ਪੀ ਕੇ ਆਈ ਹਾਂ। ਤੇ ਮੈਂ ਕਿਹਾ ਚੱਲ ਮੈਂ ਕਿੰਨੇ ਦਿਨ ਗਈ ਨਹੀਂ, ਤੇ ਮੈਂ ਕਿਹਾ ਮੈਂ ਹੋ ਕੇ ਆਵਾਂ ਤੇ ਸਾਬੀ ਦਾ ਪੁੱਛ ਕੇ ਆਵਾਂ ਕਿੱਦਾਂ ਵਾ।
ਅੱਛਾ।
ਚਲੋ ਵਧੀਆ ਹੋਇਆ ਵਾ, ਧੀ ਪੁੱਤ ਕੰਮ ਧੰਦਾ ਕਰਦਾ ਹੀ ਚੰਗਾ ਲੱਗਦਾ ਵਾ।
ਆਹੋ। ਤੇ ਮੇਰੀ ਗੱਲ ਸੁਣ, ਦਵਾਈ ਫਿਰ ਉੱਥੋਂ ਲਈ ਮਾਮੇ ਨੇ ਦਿੱਤੇ ਤੇ ਨੇ?
ਮੈਂ ਤੁਹਾਨੂੰ ਦੱਸਣ ਡਈ ਵੀ ਇੰਜੈਕਸ਼ਨ ਹੀ ਇੱਕ ਲਿਆ ਕੇ ਦਿੱਤਾ, ਉਹ ਲਾਇਆ ਉਹਨੂੰ।
ਅੱਛਾ।
ਤੇ ਉਹਨਾਂ ਫਰਕ ਪੈ ਗਿਆ ਵੀ ਕਿੰਨਾ ਫਰਕ ਵਾ।
ਆਹੋ, ਬੜਾ ਫਰਕ ਵਾ ਕਿ ਜਦੋਂ ਤੁਸੀਂ ਗਏ ਸੀ ਡੈਡੀ ਦੇ, ਉਦੋਂ ਤੇ ਇਹਦਾ ਕੋਈ ਪਛਾਣਦਾ ਹੀ ਨਹੀਂ ਹੁੰਦਾ ਸਾਨੂੰ।
ਚਾਚੀ, ਮੈਨੂੰ ਤੇ ਪਤਾ ਵੀ ਨਹੀਂ ਆ ਕੀ ਕੀ ਹੁੰਦਾ ਰਿਹਾ ਵਾ, ਕੀ ਕੀ ਹਿਸਾਬ ਕਿਤਾਬ ਆ।
ਆਹੋ ਤੇ ਫੇਰ ਉਹੀ ਤੇ ਗੱਲ ਆ। ਮੈਂ 3 ਦਿਨ ਆਉਂਦੀ ਰਹੀ ਤੇ ਇਹਦਾ ਤਾਂ ਬਸ।
ਮੈਨੂੰ ਹੀ ਪਤਾ ਮੈਂ ਕਿੱਦਾਂ ਰਹਿੰਦੀ ਰਹੀ ਉੱਥੇ, ਮੇਰਾ ਧਿਆਨ ਤੇ ਇੱਥੇ ਰਹਿੰਦਾ।
ਮਾੜੀ ਮੋਟੀ ਗੱਲਬਾਤ ਕੋਈ ਯਾਦ ਹੋਊਗੀ।
ਹੂੰ ਹੂੰ ਹੂੰ।
ਹਾਂ।
ਆਹ ਸਾਨੂੰ ਪਤਾ ਸੀ ਕਿ ਬਸ ਮੰਮੀ ਮੰਮੀ ਕਰਦਾ ਹੁੰਦਾ ਸੀ ਬੰਦੇ।
ਧਿਆਨ ਤੇ ਮੇਰਾ ਸੁਖਵਿੰਦਰ ਇੱਥੇ ਰਹਿੰਦਾ ਸੀ, ਮੇਰੀ ਜਾਨ ਜਿਹੜੀ ਦੋਵੇਂ ਬੰਨੇ ਟੰਗੀ ਸੀ, ਨਾ ਮੈਂ ਇੱਧਰ ਜੋਗੀ ਨਾ ਮੈਂ ਉੱਧਰ ਜੋਗੀ।
ਹੂੰ ਹੂੰ। ਨਹੀਂ ਨਹੀਂ, ਹੁਣ ਤੇ ਬਹੁਤ ਫਰਕ ਵਾ, ਹੁਣ ਤੇ ਐਵੇਂ ਬੈਠਾ ਐਂ ਬੜਾ ਵਧੀਆ।
ਮੈਂ ਤੇ ਲੱਖ ਲੱਖ ਸ਼ੁਕਰ ਕਰਦੀ ਮਹਾਰਾਜ ਦਾ ਮੇਰੇ ਪੁੱਤ ਨੂੰ ਫਰਕ ਪਾਤਾ।
ਨਹੀਂ ਭਰਾਵਾ, ਅਸੀਂ ਤਾਂ ਆਪ ਅਰਦਾਸਾਂ ਕਰਦੇ ਵੀ ਚੱਲ ਮਾਲਕ ਤੰਦਰੁਸਤੀਆਂ ਰੱਖੇ। ਉਹ ਜਿਹੜੀ ਵਿਚਾਰੀ ਲੜ ਲੱਗੀ, ਉਹ ਅਲੱਗ ਪਰੇਸ਼ਾਨ ਸੀ।
ਉਹ ਤੇ ਅਲੱਗ ਪਰੇਸ਼ਾਨ ਸੀ, ਮੈਨੂੰ ਜ਼ਿਆਦਾ ਟੈਨਸ਼ਨ ਸੀ, ਇਹਦੀ ਵੱਖਰੀ ਉਹਦੀ ਵੱਖਰੀ।
ਆਹੋ। ਹੁੰਦੀ ਆ ਫਿਰ ਟੈਨਸ਼ਨ, ਤੁਹਾਨੂੰ ਪਤਾ ਹੀ ਆ ਧੀਆਂ ਪੁੱਤਾਂ ਦੀ। ਚਲੋ ਕੋਈ ਨਹੀਂ।
ਮੇਰੇ ਕਿਹੜੇ ਪੰਜ ਸੱਤ ਸੀ, ਇੱਕ ਤੇ ਹੈਗਾ ਸੀ, ਇਹਦੇ ਮੂੰਹ ਵੱਲ ਤੇ ਵੇਖਣਾ ਸੀ ਮੈਂ।
ਚਲੋ ਹੁਣ ਕੋਈ ਨਹੀਂ ਠੀਕ ਹੁੰਦਾ ਤੇ ਫਿਰ ਉਧਰ ਦਾ ਵੀ ਕੋਈ ਮਸਲਾ ਕਰਦੇ ਹੱਲ, ਮਨਜੀਤ ਦਾ ਵੀ ਵਿਚਾਰੀ ਦਾ।
ਆਹੋ, ਉੱਧਰ ਵੀ ਜਾਣਾ ਵਾ ਚਾਚੀ, ਉਹਦਾ ਵਿਚਾਰੀ ਦਾ ਵੇਖੀਏ।
ਹਨਾ, ਉਹ ਵੀ ਉਦੋਂ ਕਿੰਨਾ ਹੀ ਚਿਰ ਹੋ ਗਿਆ ਜਦੋਂ ਦਾ ਤੂੰ ਠੀਕ ਨਹੀਂ, ਉਧਰ ਵੀ ਕਿੱਥੇ ਗਿਆ ਵਾ, ਨਾ ਕੋਈ ਉਹਦੇ ਪਤਾ ਨਾ ਕੁਛ, ਨਾ ਕੋਈ ਫੋਨ ਫੋਨ ਆਉਂਦਾ।
ਧਿਆਨ ਨਾ ਫੋਨ ਕਿੱਥੇ ਆਉਂਦਾ ਵਾ, ਧਿਆਨ ਤੇ ਇਹਦੇ ਵੱਲ ਹੀ ਰਹਿੰਦਾ ਸੀ ਤੇ ਮਨਜੀਤ ਵੱਲ।
ਚਾਚੀ, ਡੇਢ ਮਹੀਨਾ ਹੋ ਗਿਆ ਨਾ ਵਾ ਮੇਰੇ ਬਿਮਾਰ ਹੋਣ ਤੋਂ ਪਹਿਲਾਂ ਹੀ ਜਿਹੜਾ ਫੋਨ ਆਇਆ ਆਇਆ।
ਆਹੋ।
ਮੰਮੀ ਨੂੰ ਪਤਾ ਵਾ ਵੀ ਮੈਂ ਬਿਮਾਰ ਸੀਗਾ ਜਾਂ ਕਿੱਦਾਂ?
ਪੁੱਤ ਮੈਂ ਨਹੀਂ ਦੱਸਿਆ, ਮੈਂ ਫੋਨ ਲਾਉਂਦੀ ਸੀ ਤੇ ਉਹਦੀ ਸੱਸ ਨੇ ਗੱਲ ਹੀ ਨਹੀਂ ਕਰਾਈ ਤੇ ਮੈਂ ਸੱਸ ਉਹਦੀ ਨੇ ਗੱਲ ਹੀ ਨਹੀਂ ਕਰਵਾਈ ਸੁਖਵਿੰਦਰ, ਤੇ ਮੈਂ ਕੀ ਕਰਦੀ ਫਿਰ?
ਵੇਖ ਲੈ, ਵੇਖ ਲੈ।
ਤੈਨੂੰ ਪਤਾ ਇਹਨੂੰ ਛੱਡ ਕੇ ਮੈਂ ਕਿੱਦਾਂ ਚੱਲ ਜਾਂਦੀ।
ਉਹ ਵਿਚਾਰੀ ਭਾਵੇਂ ਉੱਥੇ ਤੜਫਦੀ ਹੋਵੇ ਵੀ ਹਾਏ ਮੇਰੇ ਮਾਪਿਆਂ ਦਾ ਫੋਨ ਹੀ ਨਹੀਂ ਆਇਆ।
ਹੋਰ ਕੀ ਹੈ।
ਹਨਾ।
ਹੁਣ ਚੱਲ ਥੋੜਾ ਬਹੁਤਾ ਰਹਿੰਦਾ, ਫਰਕ ਫੁਰਕ ਪੈ ਜਾਂਦਾ, ਫਿਰ ਕਿਸੇ ਦਿਨ ਜਾ ਕੇ ਫਿਰ ਵੇਖਨੇ ਆ ਉੱਥੇ ਕੀ ਹਾਲ ਚਾਲ ਵਾ ਉਹਦਾ।
ਹਾਂ। ਆਹੋ ਆਹੋ, ਨਹੀਂ ਹੁਣ ਤਾਂ ਥੋੜਾ ਹੀ ਰਹਿ ਗਿਆ, ਕੋਈ ਨਹੀਂ।
ਕਿੱਥੇ ਗਈ ਆ ਸੁੱਖ?
ਸੁੱਖ ਅੰਦਰ ਹੋਣੀ, ਮੈਂ ਵੇਖਨੀ ਆ ਬਹੁਤ ਹੀ।
ਹੋਰ ਫਿਰ ਕਿੱਦਾਂ ਫਿਰ ਸਾਬੀ?
ਠੀਕ ਆ ਚਾਚੀ।
ਹੁਣ ਬਾਹਰ ਬੂਰ ਘੱਟ ਜਾਇਆ ਕਰ, ਘਰੇ ਰਿਹਾ ਕਰ।
ਉਹ ਇੱਥੇ ਬੈਠਾ ਰਹਿਣਾ ਮੈਂ ਤੇ ਜਾਂ ਇੱਥੇ ਮੰਜੀ ਡਾਹ ਲਈ ਦੀ ਵਿਹੜੇ 'ਚ, ਹੋਰ ਕਿੱਥੇ ਜਾਣਾ ਵਾ।
ਆਹੋ। ਬਸ ਬਸ, ਬਾਹਰ ਮੁੰਡੇ ਜਿਹੜੇ ਪੁੱਠੀਆਂ ਮੱਤਾਂ ਦਿੰਦੇ ਆ।
ਆਹੋ, ਉਹ ਤੇ ਗੱਲ ਹੈਗੀ। ਨਹੀਂ, ਕਿਤੇ ਨਹੀਂ ਜਾਣਾ ਚਾਚੀ, ਇਹ ਲਾਗੇ ਨਹੀਂ ਖਲੋਣਾ।
ਉਹੀ ਕਿ ਨਹੀਂ, ਆਪਣੇ ਘਰੇ ਬੈਠਾ ਰਿਹਾ ਕਰ ਇੱਥੇ ਆਰਾਮ ਨਾਲ।
ਘਰ ਹੀ ਬਹਿਣਾ।
ਤੇ ਘਰ ਦਾ ਕੋਈ ਕੰਮ ਧੰਦਾ ਆਪਣਾ ਕੀਤਾ।
ਹਾਂ।
ਆਹੋ, ਚਲੋ ਡੰਗਰ ਡੁੰਗਰ ਤੇ ਨਹੀਂ ਹੈਗਾ, ਪੈਲੀ ਦੇ ਠੇਕੇ ਦਿੱਤੀ, ਕੋਈ ਕੰਮ ਕੁੰਮ ਵੇਖ ਲੈ।
ਵੇਖਦਾ ਹੁਣ, ਪੁੱਛਦਾ ਕਿਹਨੂੰ ਕੰਮ ਕੁੰਮ, ਮੈਂ ਤੇ ਆਖਿਆ ਚੱਲ ਬਾਹਰ ਬੂਰ ਚੱਲ ਜਾਈਏ ਪਰ।
ਆਹੋ, ਚਲੋ ਬਾਹਰ ਹੀ ਵੇਖ ਲਈ, ਜੇ ਬਣੂਗਾ ਤਾਂ ਠੀਕ ਹੈ, ਨਹੀਂ ਤਾਂ ਚੱਲ ਇੱਥੇ ਤਾਂ ਹੈ ਹੀ ਆ ਨਾ ਜਦ ਤੱਕ, ਫਿਰ ਬਾਹਰ ਦਾ ਹੀ ਵੇਖ ਲਾਂਗੇ।
ਹਾਂ।
ਹਨਾ, ਨਾਲੇ ਕੋਈ ਚਲੋ ਮਾਲਕ ਕਿਰਪਾ ਕਰੇ, ਕੋਈ ਧੀ ਪੁੱਤ ਹੋ ਜਾਊਗਾ ਤਾਂ ਫਿਰ ਵੇਖ ਲਾਂਗੇ।
ਚਲੋ ਵੇਖਦੇ ਹਾਂ।
ਆਹੋ।
ਥੱਕ ਜਾਈਦਾ ਸਾਰਾ ਦਿਨ ਕੰਮ ਕਰਦਿਆਂ ਹੀ, ਤੇ ਹੁਣ ਮੈਂ ਜਰਾ ਕੁ ਬਹਿਨੀ ਆ। ਹਾਏ ਹਾਏ, ਬਹਿਣਾ ਵੀ ਕੀ ਆ ਹੁਣ, ਡੰਗਰਾਂ ਵੱਲ ਖਿਆਲ ਮਾਰ ਕੇ ਆਵਾਂ, ਡੰਗਰਾਂ ਵੱਲ ਵੀ ਝਾਤੀ ਮਾਰਨੀ ਪੈਣੀ ਆ। ਉਧਰ ਵੀ ਵੇਖਾਂ ਪੱਠੇ ਦੱਥੇ ਦਾ, ਕੀ ਪਤਾ ਰਲਾਏ ਕਿ ਨਹੀਂ ਰਲਾਏ। ਹੁਣ ਮੈਂ ਜਾਵਾਂ ਡੰਗਰਾਂ ਵੱਲ ਵੀ, ਜਾਣਾ ਹੀ ਪੈਣਾ ਵਾ।
ਮੇਰੀ ਗੱਲ ਸੁਣ ਲਾ, ਉਹ ਜਿਹੜੀ ਤੇਰੀਆਂ ਮਸਤਾਂ ਕਰਦੀ ਨਾ, ਉਹੀ ਆਈ ਓ। ਤੇ ਜੇ ਕਿਤੇ ਤੇਰੀ ਜ਼ਬਾਨ ਖੁੱਲ ਗਈ, ਚਾਹੇ ਬਾਹਰ ਚਲ ਗਈ ਨਾ, ਫਿਰ ਵੇਖੀ ਤੇਰਾ ਹਾਲ ਕੀ ਕਰਦੀ ਆ। ਇੱਥੇ ਬਹਿ ਬਹਿ ਕੇ ਹਰਜੀਤ ਭਾਜੀ ਨਾਲ ਚੁਗਲੀਆਂ ਕਰਦੀ ਨਾ ਉਹ, ਮੈਨੂੰ ਸਭ ਸਾਬੀ ਨੇ ਦੱਸ ਦਿੱਤਾ ਵਾ। ਤੁਹਾਨੂੰ ਤੇ ਇੱਕ ਮੌਕਾ ਮਿਲਿਆ ਸੀ ਗੱਲਾਂ ਕਰਨ ਦਾ। ਵੇਹਨੀ ਕੀ ਆ, ਡੇਲੇ ਕਿੱਦਾਂ ਕੱਢਦੀ ਮੇਰੇ ਵੱਲ। ਏਦਾਂ ਇਹੋ ਹਾਲ ਹੋਣਾ ਤੇਰਾ ਹੁਣ। ਤੂੰ ਜਿਹੜੇ ਜਿਹੜੇ ਕੰਮ ਕਰਦੀ ਨਾ ਮੇਰੇ ਮਗਰੋਂ, ਹੁਣ ਹਾਲਾਤ ਹੀ ਇਹੋ ਹੋਣੇ ਤੇਰੇ। ਵੇਖੀ ਬਣਦਾ ਕੀ ਅਜੇ, ਗਾੜੀ ਗਾੜੀ ਵਿੰਦੀ ਜਾਈਂ ਕੀ ਬਣਦਾ ਤੇਰੇ ਨਾਲ। ਆ ਹੂੰ ਹੂੰ ਜਿਹਾ ਨਾ ਕਰੀ ਜਾ, ਕਿਤੇ ਬਾਹਰ ਆਵਾਜ਼ ਚਲ ਗਈ ਨਾ। ਮੈਂ ਉਹਨੂੰ ਇੰਨੀ ਗੱਲ ਕਹੀ ਆ ਕਿ ਸੁੱਤੀ ਆ ਉਹ, ਸੁਣਦਾ ਨਾ ਤੈਨੂੰ।
ਜੇ ਸਾਬੀ ਨੇ ਆਪਣੀ ਮਾਂ ਨੂੰ ਸਾਰਾ ਕੁਝ ਦੱਸਿਆ ਵਾ, ਫਿਰ ਇਹਦਾ ਮਤਲਬ ਉਹ ਸਾਰਾ ਕੁਝ ਸੁਣ ਡਿਆ ਸੀ, ਵੇਖਣ ਡਿਆ ਸੀ। ਇਹ ਇੱਕ ਨਾਟਕ ਕਰਨ ਡਿਆ ਸੀ, ਸਾਨੂੰ ਸ਼ਦਾਈ ਬਣਾਉਣ ਡਿਆ ਸੀ। ਪਰ ਕਿਉਂ ਇੱਦਾਂ ਸਾਬੀ ਨੇ ਕਿਉਂ ਕਰਨਾ ਹੈ? ਮੈਂ ਤੇ ਇਹਦੇ ਲਾਗੇ ਹੀ ਪ੍ਰੂਫ ਲੱਭਣ ਡਈ ਸੀ, ਗੱਲ ਕਰਨ ਡਈ ਸੀ। ਫਿਰ ਇਹਨੂੰ ਪਤਾ ਲੱਗ ਗਿਆ ਕਿ ਮੈਂ ਕੁਛ ਨਾ ਕੁਛ ਲੱਭਦੀ ਪਈ, ਇਹਨਾਂ ਦੇ ਖਿਲਾਫ ਇਕੱਠਾ ਕਰਨ ਡਈ ਹਾਂ। ਹਾਏ ਰੱਬਾ, ਹੁਣ ਕੀ ਬਣੂਗਾ? ਇਹ ਤੇ ਮਾਂ ਪੁੱਤ ਸਾਰਾ ਕੁਛ ਜਾਣਨ ਡਏ ਆ। ਇਹਨੇ ਆਪਣੀ ਮਾਂ ਨੂੰ ਸਾਰਾ ਕੁਝ ਦੱਸਤਾ ਵਾ।
ਮੰਮੀ ਕਿੱਥੇ ਚਲ ਗਏ ਆ? ਰਸੋਈ 'ਚ ਵੀ ਹੈ ਨਹੀਂ। ਚਲ ਗਏ ਹੋਣੇ ਕਿਤੇ। ਚਾਹ ਹੀ ਬਣਾ ਕੇ ਪੀਵਾਂ ਘੁੱਟ।
ਹੈਂ, ਫੋਨ ਇੱਥੇ ਪਿਆ ਵਾ। ਮੰਮੀ, ਮੰਮੀ ਜੀ, ਘਰ ਕੋਲ ਚਲ ਗਏ ਹੋਣੇ ਜਾਂ ਕਿਤੇ ਹਵੇਲੀ ਚਲ ਗਏ ਹੋਣੇ। ਫੋਨ ਹੀ ਲਾਵਾਂ ਅੱਜ ਇਹਨਾਂ ਨੂੰ, ਕਿੰਨੇ ਦਿਨ ਹੋ ਗਏ ਗੱਲ ਹੀ ਨਹੀਂ ਹੋਈ, ਫੋਨ ਕਰਦੇ ਨਹੀਂਗੇ। ਹੈਲੋ, ਸਤਿ ਸ਼੍ਰੀ ਅਕਾਲ, ਕੀ ਹਾਲ ਜੇ? ਹਾਂਜੀ ਠੀਕ ਆ, ਤੁਸੀਂ ਸੁਣਾਓ? ਕਿੱਥੇ ਚਲ ਗਏ, ਕਦੀ ਫੋਨ ਫਾਨ ਹੀ ਨਹੀਂ ਲਾਇਆ? ਮੈਨੂੰ ਤੇ ਮੰਮੀ ਕਹਿੰਦੇ ਫੋਨ ਆਉਂਦਾ ਹੀ ਨਹੀਂ ਆ, ਕੰਮ 'ਚ ਬਿਜੀ ਹੁੰਦੇ ਆ। ਐਵੇਂ ਹੀ ਮੈਂ ਤੇ ਪਿੰਡ ਗਈ ਨਹੀਂ, ਤੇ ਪਿੰਡ ਗਈ ਹੁੰਦੀ ਤੇ ਮੈਂ ਤੁਹਾਨੂੰ ਫੋਨ ਨਾ ਕਰਦੀ? ਤੁਹਾਨੂੰ ਫਿਰ ਮੰਮੀ ਦੀਆਂ ਆਦਤਾਂ ਦਾ ਪਤਾ ਹੀ ਆ, ਤੁਹਾਨੂੰ ਕਿਹੜੀ ਭੁੱਲ ਆ। ਨਾਲੇ ਤੁਸੀਂ ਮੈਨੂੰ ਕਿਹਾ ਸੀ ਪਿਛਲੇ ਮਹੀਨੇ ਕਿ ਮੈਂ ਫੋਨ ਭੇਜਿਆ, ਮੈਨੂੰ ਤਾਂ ਕੋਈ ਫੋਨ ਵੀ ਨਹੀਂ ਮਿਲਿਆ। ਅੱਛਾ, ਪਰ ਘਰ ਤੇ ਕੋਈ ਆਇਆ ਮੈਨੂੰ ਤੇ ਪਤਾ ਨਹੀਂ ਲੱਗਾ ਫਿਰ। ਪਰ ਕਿੰਨੀ ਗਲਤ ਗੱਲ ਆ ਨਾ ਫਿਰ ਮੰਮੀ ਵਾਸਤੇ, ਸਾਡਾ ਕੋਈ ਹੱਕ ਨਹੀਂ ਹੈਗਾ। ਮੈਨੂੰ ਨਹੀਂ ਕੁਝ ਵੀ ਪਤਾ, ਜਾਂ ਤੇ ਤੁਸੀਂ ਆਪ ਆ ਜਾਓ ਤੇ ਜਾਂ ਫਿਰ ਸਾਨੂੰ ਵੀ ਬਾਹਰ ਸੱਦ ਲਓ। ਮੰਮੀ ਤੇ ਨਿੱਕੀਆਂ ਨਿੱਕੀਆਂ ਗੱਲਾਂ ਤੇ ਇੰਨਾ ਤੰਗ ਕਰਨ ਲੱਗ ਪਈ, ਇੰਨਾ ਤੰਗ ਕਰਨ ਲੱਗ ਪਈ, ਫਿਰ ਮੈਂ ਆਖ ਲੈਂਦੀ ਚੱਲ ਸੁਭਾਅ ਹੀ ਏਦਾਂ ਦਾ ਵਾ, ਕੋਈ ਗੱਲ ਨਹੀਂ, ਪਰ ਹੱਦੋਂ ਹੀ ਵੱਧ ਕਰਦੇ ਆ। ਜਿਹੜੀ ਤੁਸੀਂ ਗੱਲ ਦੱਸਣ ਡੇ, ਕੋਈ ਗੱਲਾਂ ਚੋਂ ਗੱਲ ਵਾ? ਮੈਂ ਕੀ ਰੋਣੇ ਰੋਣੇ ਆ ਫਿਰ, ਮੈਂ ਗੱਲ ਤੇ ਫਿਰ ਜਿੱਦਾਂ ਜੋ ਮੇਰੇ ਨਾਲ ਹੁੰਦਾ ਮੈਂ ਉਹ ਗੱਲ 6-6 ਮਹੀਨੇ ਬਾਅਦ ਗੱਲ ਕਰਨ ਵਾਲਾ ਹਿਸਾਬ ਵਾ। ਇੰਨੇ ਦਿਨ ਹੁੰਦੇ ਇਦਾਂ ਵੀ ਹੁੰਦੀ ਆ ਕਦੀ ਵੀ ਕੋਈ 15-15 20-20 ਦਿਨ ਗੱਲ ਹੀ ਨਾ ਕਰੇ? ਮੈਨੂੰ ਨਹੀਂ ਇਸ ਗੱਲ ਦਾ ਪਤਾ। ਨਾਲੇ ਸੱਚ ਤੁਸੀਂ ਸਰਟੀਫਿਕੇਟ ਮੰਗੇ ਸੀ ਤੇ ਉਹ ਕਾਹਦੇ ਵਾਸਤੇ? ਮੁੜ ਕੇ ਕੋਈ ਗੱਲਬਾਤ ਹੀ ਨਹੀਂ ਦੱਸੀ ਤੁਸੀਂ। ਸਰਪ੍ਰਾਈਜ਼? ਫੋਨ ਤੇ ਮੇਰੇ ਤੱਕ ਪਹੁੰਚਿਆ ਨਹੀਂ, ਸਰਪ੍ਰਾਈਜ਼ ਦਿੰਦੇ ਦਿੰਦੇ ਸੱਚ ਬੋਲ ਗਏ ਤੇ ਹੋਰ ਹੁਣ ਸਰਪ੍ਰਾਈਜ਼ ਕਾਹਦਾ ਦੇਣਾ ਤੁਸੀਂ ਮੈਨੂੰ? ਮੰਮੀ ਹੈ ਨਹੀਂ ਇੱਥੇ, ਮੰਮੀ ਪਤਾ ਨਹੀਂ ਕਿੱਧਰ ਨੂੰ ਗਏ ਤੇ ਫੋਨ ਤੇ ਇੱਥੇ ਪਿਆ ਸੀ ਤੇ ਮੈਂ ਫੜ ਕੇ ਲਾ ਲਿਆ ਆ।
ਚਲੋ ਨਹੀਂ ਵੀ ਵੱਖਰਾ ਦੇਣਾ ਤੇ ਕੋਈ ਗੱਲ ਨਹੀਂ, ਪਰ ਤੁਸੀਂ ਮੰਮੀ ਨੂੰ ਕਹੋ ਨਾ, ਤੁਸੀਂ ਫੋਨ ਲਾਇਆ ਉਹ ਟਾਈਮ ਕਰੋ ਹਾਂ ਜਦੋਂ ਮੰਮੀ ਪਤਾ ਵੀ ਇੱਥੇ ਕੁ ਲਾਗੇ ਹੀ ਹੋਣੀ ਹੈ, ਤੁਹਾਨੂੰ ਕਿਹੜਾ ਪਤਾ ਨਹੀਂ ਹੁੰਦਾ। ਹਾਂਜੀ, ਉਹ ਗਈਆਂ ਸਕੂਲ ਠੀਕ ਠਾਕ। ਬਸ ਹੋ ਜਾਣੇ ਆ ਥੋੜੇ ਦਿਨਾਂ ਤੱਕ, ਪੇਪਰ ਹੀ ਹੋਣੇ ਆ ਹੁਣ। ਹੋਰ ਸਿਹਤਾਂ ਦੀ ਸੁਣਾਓ, ਠੀਕ ਠਾਕ ਆ?
ਮੈਂ ਵੇਖਾਂ ਪੱਠੇ ਦੱਥੇ ਵੱਲ ਕਿੰਨੇ ਕਰਾਉਣ ਵਾਲੇ, ਕੀ ਕਰਕੇ ਗਈ ਆ ਇਹ। ਹੈਂ, ਕਦੋਂ ਦੀ ਆਈ ਸੀ? ਪੱਠੇ ਪੁੱਠੇ ਤੇ ਹੈਗੇ ਆ, ਡਈ ਆ ਖਾਣ। ਤੇ ਗੋਹਾ ਨਹੀਂ ਹਟਾ ਗਈ। ਦੱਸ, ਗੋਹਾ ਹਟਾ ਜਾਂਦੀ ਤੇ ਕੀ ਸੀ, 2 ਮਿੰਟ ਲੱਗਣੇ ਸੀ। ਆਪੇ ਆ ਕੇ ਹਟਾਊ, ਮੈਂ ਵੀ ਨਹੀਂ ਹਟਾਉਣਾ। ਇਹਦੇ ਇਰਾਦੇ 'ਚ ਵੀ ਇਹ ਹਟਾਊ ਨਾ, ਮੈਂ ਨਾ ਹਟਾਇਆ। ਗਾਈ ਚੋ ਕੇ ਲੈ ਗਈ ਉਹ ਤੇ ਬਾਲਟੀ ਆ ਪਈ ਉਹ, ਤੇ ਹੁਣ ਮਹੀਂ ਵੱਲ ਵੇਂਦੀ ਉਹ ਵੀ ਮਹੀਂ ਚੋਵਾਂ, ਤੇ ਮਹੀਂ ਨੇ ਕੀ ਪਤਾ ਮਿਲਣਾ ਕਿ ਨਹੀਂ ਮਿਲਣਾ, ਤੇ ਆ ਕੇ ਤੇ ਗੋਹਾ ਸੁੱਟੇ। ਮੈਂ ਤੇ ਨਹੀਂ ਹਟਾਉਣਾ ਹਟਾਉਣਾ, ਨਾ ਮੈਨੂੰ ਕੋਈ ਲੋੜ ਹੀ ਆ। ਇਹਨੇ ਤਾਂ ਕੰਮ ਫੜ ਲਿਆ ਇਸ ਤਰ੍ਹਾਂ। ਇਹ ਤਾਂ ਫਿਰ ਰੋਜ਼ ਆਖੂਗੀ ਵੀ ਮੰਮੀ ਕਰੇ, ਮੈਂ ਨਹੀਂ ਕਰਨਾ। ਆਪੇ ਆ ਕੇ ਕਰੂਗੀ। ਆਹੋ, ਡੰਗਰਾਂ ਨੂੰ ਪਾਣੀ ਵੀ ਡਾਉਣਾ, ਪੱਠੇ ਰਲਾ ਗਏ, ਹੁਣ ਪਾਣੀ ਪੂਣੀ ਦਾ ਟਾਈਮ ਹੋਇਆ ਵਾ, ਪਾਣੀ ਵੀ ਡਾਵੇ। ਮੈਂ ਤੇ ਵੇਖਣ ਹੀ ਆਉਣਾ ਸੀ, ਵੇਖ ਗਈ ਆ। ਚੱਲ ਮੈਂ ਜਾਂਦੀ ਹਾਂ ਹੁਣ ਘਰ ਨੂੰ, ਆਪੇ ਆ ਕੇ ਕਰੂਗੀ।
ਹਾਂਜੀ, ਸਾਰੇ ਠੀਕ ਆ, ਬਾਕੀ ਉਧਰ ਵੀ ਠੀਕ ਆ। ਤੁਸੀਂ ਉਧਰ ਹੀ ਫੋਨ ਫਾਨ ਲਾ ਕੇ ਬੈਠੇ ਨੇ ਤੇ ਮੰਮੀ ਪਿੰਡ ਵੀ ਨਹੀਂ ਗੱਲ ਕਰਨ ਦਿੰਦੇ। ਉਹ ਤੇ ਚਲੋ ਠੀਕ ਆ, ਤੁਸੀਂ ਤੇ ਆਪਣਾ ਫਰਜ਼ ਨਿਭਾਇਆ, ਪਰ ਮੰਮੀ ਵਾਸਤੇ ਤੇ ਗਲਤ ਗੱਲ ਹੀ ਆ ਨਾ। ਚਲੋ ਠੀਕ ਆ, ਕੋਈ ਨਹੀਂ, ਤੁਸੀਂ ਨਾ ਮੈਨੂੰ ਠਹਿਰ ਕੇ ਫੋਨ ਲਾਇਓ। ਮੰਮੀ ਪਤਾ ਨਹੀਂ ਕਿੱਧਰ ਨੂੰ ਗਏ ਆ ਤੇ ਫਿਰ ਮੈਨੂੰ ਵੀ ਪਤਾ ਲੱਗ ਜਾਊਗਾ ਕਿ ਤੁਹਾਡਾ ਫੋਨ ਆਇਆ ਕਿ ਨਹੀਂ, ਮੈਂ ਵੀ ਧਿਆਨ ਰੱਖੂੰਗੀ। ਚਲੋ ਠੀਕ ਆ, ਓਕੇ ਜੀ, ਸਤਿ ਸ਼੍ਰੀ ਅਕਾਲ। ਨੰਬਰ ਡਿਲੀਟ ਕਰਾਂ ਪਹਿਲਾਂ। ਕੁੜੇ ਵੇਖ, ਰੋਜ਼ ਹੀ ਫੋਨ ਆਉਂਦਾ ਹੀ ਉਹ ਹੈ, ਤੇ ਮਾਤਾ ਕਹਿੰਦੀ ਫੋਨ ਹੀ ਨਹੀਂ ਆਉਂਦਾ, ਉਹਦਾ ਟਾਈਮ ਹੀ ਨਹੀਂ ਲੱਗਦਾ। ਨੰਬਰ ਡਿਲੀਟ ਕਰਾਂ, ਇਹਨੇ ਤੇ ਆਖਣਾ ਫੋਨ ਲਾਇਆ ਸੀ, ਇਹਨੂੰ ਕਿੱਦਾਂ ਪਤਾ ਲੱਗ ਗਿਆ। ਜਿੰਨੀਆਂ ਮਰਜ਼ੀ ਚੋਰੀਆਂ ਕਰ ਲਓ, ਪਤਾ ਲੱਗਣੋਂ ਰਹਿੰਦਾ, ਲੱਗ ਹੀ ਜਾਂਦਾ ਆ। ਗੁੱਸਾ ਹੀ ਚੜ ਗਿਆ ਮੈਨੂੰ ਤੇ ਗੱਲ ਸੁਣ ਕੇ। ਅਹੇ, ਇਹਨੂੰ ਕੀ ਹੋ ਗਿਆ ਹੁਣ? ਅਜੇ ਤੇ ਹੁਣ ਸਿਲੰਡਰ ਭਰਾ ਕੇ ਲਾਇਆ ਸੀ। ਮੇਰੀ ਮੱਤ ਵੱਜ ਗਈ ਆ। ਚਲੋ, ਪਤਾ ਨਹੀਂ ਹੁਣ ਕਿੱਥੇ ਚਲ ਗਈ ਉਹ। ਫੋਨ ਦਾ ਤੇ ਵਸਾਹ ਨਾ ਖਾਵੇ ਕਦੀ ਵੀ। ਕਰ ਗੱਲ ਕੁੜੇ ਦੀ, ਦੱਸ, ਫੋਨ ਆਇਆ ਤੇ ਉਹ ਵੀ ਨਹੀਂ ਮੇਰੇ ਤੱਕ ਪਹੁੰਚਾਇਆ।
ਤਾਂ ਹੀ ਨਹੀਂ ਕਿਸੇ ਚਾਚੇ ਤਾਏ ਦੇ ਲਾਗੇ ਖਲੋਣ ਦਿੰਦੀ, ਕਿਸੇ ਦੇ ਲਾਗੇ ਵੀ ਕਿਤੇ ਕੋਈ ਗੱਲ ਨਾ ਕਰਦੇ, ਕੋਈ ਸੁਨਾਹ ਨਾ ਦੇ ਦੇ ਇਹਨੂੰ। ਹੱਦ ਹੀ ਹੋਈ ਇਹਦੇ ਵਾਲੀ ਕਿਤੇ। ਲੱਗ ਹੀ ਗਿਆ ਪਤਾ, ਚਿਰਾਂ ਬਾਅਦ ਹੀ ਲੱਗਾ, ਲੱਗ ਤੇ ਗਿਆ ਨਾ। ਮੈਂ ਵੀ ਆਖਾਂ ਇਦਾਂ ਇੰਨਾ ਵੀ ਬੰਦਾ ਬੁਰਾ ਕਿੱਦਾਂ ਹੋ ਸਕਦਾ ਭਲਾ, ਗੱਲ ਹੀ ਨਾ ਕਰੇ, ਕਿ ਫਿਕਰ ਹੀ ਨਹੀਂ ਹੈਗੀ ਭਲਾ ਸਾਡੀ। ਹੁਣ ਮੈਂ ਇਹਨਾਂ ਨੂੰ ਕਹਿੰਦੀ ਆ ਨਾ ਆਉਂਦੀ ਆ ਤੇ ਵੀ ਮੇਰੀ ਪਿੰਡ ਵੀ ਗੱਲ ਕਰਾਓ ਤੇ ਇਹਨਾਂ ਨਾਲ ਵੀ ਕਰਾਓ, ਭਲਾ ਕਿੱਥੋਂ ਬੋਲਦੀ ਆ। ਉਹਨਾਂ ਨਾਲ ਵੀ ਕਰਾਉਣੀ ਨਹੀਂ ਇਹਨੇ, ਪਿੰਡ ਭਾਵੇਂ ਫਿਰ ਵੀ ਲਾਉਣ ਨੂੰ ਦੇ ਹੀ ਦੇਵੇ, ਅਵਲ ਤੇ ਉਹ ਵੀ ਨਹੀਂ ਇਹਨੇ ਦੇਣਾ। ਕੁਛ ਨਾ ਕੁਛ ਪਤਾ ਤੇ ਲੱਗੂਗਾ ਨਾ। ਇੰਨੀ ਦੁਨੀਆ ਚਲਾਕ ਤੋਂ ਚਲਾਕ ਵੇਖੀ, ਪਰ ਮਾਤਾ ਵਰਗਾ ਚਲਾਕ ਨਹੀਂ ਕੋਈ ਵੇਖਿਆ।
ਸੁਖਵਿੰਦਰ, ਸਾਬੀ ਕਿੱਥੇ ਆ?
ਉਹ ਇੱਧਰ ਗਿਆ ਦੀਦੀ ਬਾਹਰ ਬਾਥਰੂਮ ਕਰਨ ਗਿਆ।
ਅੱਛਾ, ਬਾਥਰੂਮ ਕਰਨ।
ਤੇ ਆਈ ਨਹੀਂ ਸੁੱਖ?
ਸੁੱਖ ਨੇ ਕਹਿਤਾ ਨਹੀਂ ਮਿਲਣਾ ਮੈਂ ਚਾਚੀ ਨੂੰ।
ਕਿਉਂ, ਕੀ ਗੱਲ, ਮੈਂ ਕੀ ਕੀਤਾ ਚਾਚੀ ਨੂੰ?
ਮੈਨੂੰ ਨਹੀਂ ਪਤਾ, ਮੈਂ ਤੇ ਹੁਣ ਤੇਰੇ ਸਾਹਮਣੇ ਆਵਾਜ਼ ਮਾਰਨ ਗਈ ਹਾਂ।
ਤੇ ਆਈ ਕਿਉਂ ਨਹੀਂ?
ਦੱਸਣ ਤੇ ਡਈ ਆ, ਮੈਨੂੰ ਕਹਿੰਦੀ ਵੀ ਨਹੀਂ ਮਿਲਣਾ ਮੈਂ ਚਾਚੀ ਨੂੰ।
ਮੈਂ ਉਹਦਾ ਕੀ ਕਰਤਾ?
ਉਹ ਤੁਹਾਨੂੰ ਦੋਵਾਂ ਨੂੰ ਪਤਾ, ਉਹ ਮੈਨੂੰ ਕੀ ਪਤਾ ਕੀ ਕੀਤਾ ਕੀ ਨਹੀਂ ਕੀਤਾ ਤੁਸੀਂ।
ਹੁਣ ਤਾਂ ਮੈਂ ਤਾਂ ਕੁਛ ਕੀਤਾ ਨਹੀਂ, ਮੈਂ ਤਾਂ ਸਗੋਂ ਉਹਦੇ ਨਾਲ ਇੰਨਾ ਕਰਦੀ ਆ। ਦੱਸ ਮੈਨੂੰ ਕਿਉਂ ਨਹੀਂ ਉਹਨੇ ਮਿਲਣਾ? ਅੱਗੇ ਤਾਂ ਮੈਨੂੰ ਦੌੜ ਕੇ ਮਿਲਦੀ ਹੁੰਦੀ ਸੀ।
ਮੇਰਾ ਸੁਨਾਹ ਦੇਣ ਦਾ ਫਰਜ਼ ਹੀ ਆਉਣਾ, ਉਹਦਾ ਫਰਜ਼ ਹੀ ਆਉਣਾ ਕਿ ਨਹੀਂ ਆਉਣਾ, ਉਹਨੂੰ ਪਤਾ ਹੋਊਗਾ।
ਮੈਂ ਤਾਂ ਉਹਦਾ ਇੰਨਾ ਕਰਦੀ ਰਹੀ, ਉਹਦਾ ਘਰ ਵਸਾਉਂਦੀ ਰਹੀ, ਕਈ ਕੁਛ ਉਹਨੂੰ ਜਾ ਕੇ ਲਿਆਂਦਾ, ਉਹਨੂੰ ਸਮਝਾਉਂਦੀ ਵੀ ਮੈਂ ਰਹੀ, ਨਹੀਂ ਪੁੱਤ ਏਦਾਂ ਨਹੀਂ ਏਦਾਂ ਕਰ ਲਾ, ਏਦਾਂ ਨਹੀਂ ਏਦਾਂ। ਤੇ ਮੈਂ ਦੱਸ ਉਹਨੂੰ ਕਿਹੜੀ ਕੋਈ ਮਾੜੀ ਮੱਤ ਦਿੱਤੀ ਆ?
ਸੁਖਿੰਦਰ, ਹੁਣ ਮੈਨੂੰ ਕੀ ਪਤਾ ਇਹਨੂੰ ਚੰਗੀ ਮੱਤ ਮਿਲੀ ਆ ਕਿ ਮਾੜੀ ਮਿਲੀ ਆ। ਇਹਦੀ ਤੇ ਹੁਣ ਤਵਾ ਇੰਨੀ ਕੁ ਵਿਗੜ ਗਈ ਆ, ਪਹਿਲਾਂ ਵਾਲੇ ਹਾਲਾਤ ਹੋ ਗਏ ਇਹਦੇ।
ਕਿਉਂ ਦੀਦੀ, ਮੈਂ ਤਾਂ ਆਉਂਦੀ ਰਹੀ, ਮੇਰੇ ਨਾਲ ਤੇ ਬੜਾ ਵਧੀਆ ਰਹੀ ਆ।
ਇਹ ਤੇ ਹੁਣ ਮੈਨੂੰ ਨਹੀਂ ਪਤਾ ਤੁਹਾਡੇ ਵਿੱਚ ਦੋਵਾਂ ਵਿੱਚ ਕਿਹੜੀ ਗੱਲ ਹੋਈ ਕਿਹੜੀ ਨਹੀਂ ਹੋਈ, ਮੈਂ ਕਿਹੜਾ ਸੁਣ ਰਹੀ।
ਮੈਂ ਪੁੱਛਾਂ ਉਹਨੂੰ ਜਾ ਕੇ, ਮੈਂ ਪੁੱਛਦੀ ਆ ਨਾ ਵੀ ਕਿਹੜੀ ਗੱਲ ਹੋਈ ਆ।
ਸੁਖਵਿੰਦਰ, ਸਿਆਣੀ ਬਿਆਣੀ ਹੈਗੀ ਆ ਤੂੰ, ਤੂੰ ਜਾਂਦੀ ਚੰਗੀ ਲੱਗਦੀ? ਪਹਿਲਾਂ ਇਹ ਦੱਸ, ਉਹਦਾ ਫਰਜ਼ ਹੀ ਇੱਥੇ ਆਣ ਕੇ ਮਿਲਣ ਦਾ, ਤੇਰਾ ਫਰਜ਼ ਨਹੀਂ ਉੱਥੇ ਜਾ ਕੇ ਮਿਲਣਾ?
ਨਹੀਂ, ਜੋ ਕਹਿੰਦੀ ਆ ਨਾ ਵੀ ਮੈਂ ਨਹੀਂ ਮਿਲਣਾ, ਮੈਂ ਪੁੱਛਦੀ ਵੀ ਮੈਨੂੰ ਕਿਉਂ ਨਹੀਂ ਮਿਲਣਾ, ਕੀ ਗੱਲ ਹੋਈ ਆ?
ਉਹ ਬਹਿ ਜਾ ਟਿਕ ਕੇ, ਨਾ ਜਾ ਉਧਰ।
ਨਹੀਂ ਟਿਕ ਕੇ ਕਿਉਂ ਮੈਂ ਬਹਾਨਾ ਨਾਲ ਮੈਂ ਪੁੱਛਦੀ ਆ ਨਾ, ਮੁੜ ਕੇ ਹੋਰ ਤੁਹਾਡੇ ਵੀ ਮਨ 'ਚ ਹੋਊਗਾ ਵਹਿਮ ਭੜਕ ਕੀ ਕੀ ਪਤਾ ਕੀ ਕਹਿ ਗਈ ਸੁਖਵਿੰਦਰ।
ਮੇਰੇ ਦਿਲ 'ਚ ਜਿਹੜਾ ਵਹਿਮ ਪੈਣਾ ਉਹ ਤੇ ਪੈ ਹੀ ਗਿਆ ਵਾ, ਮੈਨੂੰ ਤੇ ਪਤਾ ਲੱਗ ਹੀ ਜਾਣਾ ਵਾ।
ਆ ਤੇ ਫੇਰ ਤੇ ਉਹ ਜਿਹੀ ਗੱਲ ਫਿਰ ਮੈਂ ਪੁੱਛਦੀ ਆ ਨਾ ਵੀ ਮੈਂ ਕੀ ਗੱਲ ਕਹੀ ਤੈਨੂੰ ਜਿਹੜਾ ਤੂੰ ਮੈਨੂੰ ਨਹੀਂ ਮਿਲਣਾ ਹੈਗਾ।
ਤੂੰ ਕੀ ਪੁੱਛਣਾ ਹੁਣ ਉਹਨੂੰ?
ਨਹੀਂ, ਮੂੰਹ ਤੇ ਗੱਲ ਕਰਦੀ, ਮੈਂ ਪੁੱਛਦੀ ਆ ਕਿ ਚੋ ਨਹੀਂ ਨਹੀਂ, ਮੈਂ ਪੁੱਛ
ਆ ਜਾ ਜਾ, ਮੂੰਹ ਤੇ ਗੱਲ ਕਰਨੀ ਆ, ਰਮਾਨ ਨਾਲ ਟੇਕ ਕੇ ਬਹਿ ਜਾ। ਤੈਨੂੰ ਮੈਂ ਕਹਿਣ ਡਈ ਆ ਨਾ ਨਹੀਂ ਜਾਣਾ, ਫਿਰ ਸੁਣਦਾ ਨਹੀਂ ਹੁੰਦਾ ਤੈਨੂੰ, ਆਖੇ ਲੱਗਣਾ ਨਹੀਂ ਹੁੰਦਾ ਮੇਰੇ। ਮੈਂ ਕਹਿਣ ਡਈ ਨਾ ਨਹੀਂ ਜਾਣਾ, ਪੁੱਛਣਾ ਨਹੀਂ ਪੁੱਛਣਾ ਉਹਨੂੰ ਕੁਝ ਵੀ। ਜਦੋਂ ਉਹਨੇ ਮਨਾ ਹੀ ਕਰਤਾ ਤੇ ਫਿਰ ਜਾ ਕੇ ਤੂੰ ਕੀ ਕਰਨਾ ਈ ਹੁਣ?
ਤਾਂ ਹੀ ਮੈਂ ਪੁੱਛਣਾ ਵੀ ਮੈਨੂੰ ਮਨਾ ਕਿਉਂ ਕੀਤਾ।
ਮੁੜ ਕੇ ਆਏਂਗੀ ਪੁੱਛ ਲਈ।
ਤੇ ਮੈਂ ਹੁਣੇ ਪੁੱਛ ਕੇ ਜਾਣਾ, ਮੁੜ ਕੇ ਤਾਂ ਕੀ ਪਤਾ ਮੈਂ ਕਿੱਦਾਂ ਆਉਣਾ ਤੇ ਕਿੱਦਾਂ ਨਹੀਂ ਆਉਣਾ ਫਿਰ।
ਤੇ ਅੱਜ ਹੀ ਕਿ ਤੂੰ ਕਿਹੜਾ ਬੱਸੇ ਚੜ ਕੇ ਆਉਣਾ, ਇੱਥੋਂ ਤੇ ਆਉਣਾ ਵਾ।
ਤੇ ਟਾਈਮ ਦੀ ਵੀ ਗੱਲ ਹੁੰਦੀ ਨਾ, ਕਿਸੇ ਵੇਲੇ ਨਹੀਂ ਮੇਰਾ ਟਾਈਮ ਲੱਗਦਾ ਤੇ ਹੁਣ ਤੇ ਲੈ ਮੈਂ ਪੁੱਛ ਕੇ ਜਾਂਦੀ ਆ ਨਾ।
ਤੂੰ ਕਿੱਡਾ ਚਰਖਾ ਡਾਹਿਆ ਉੱਥੇ, ਪੂਣੀਆਂ ਕੱਤਣੀਆਂ ਵਾ ਨਾ।
ਤੇ ਜੇ ਮੇਰੀ ਗੱਲ ਸੁਣ, ਮੈਨੂੰ ਪੁੱਛਣ ਦੋ ਨਾ, ਮੈਂ ਪੁੱਛਦੀ ਆਪ।
ਜਦੋਂ ਮੈਂ ਮਨਾ ਕਰਨ ਡਈ ਵੀ ਨਹੀਂ ਪੁੱਛਣਾ, ਤੈਨੂੰ ਕਿਉਂ ਨਹੀਂ ਆਖੇ ਲੱਗਣਾ ਹੁੰਦਾ?
ਭੈਣ ਜੀ, ਤੁਸੀਂ ਤਾਂ ਮੈਨੂੰ ਧੱਕੇ ਮਾਰ ਕੇ ਘਰੋਂ ਕੱਢਣ ਡਏ ਜੇ।
ਨਹੀਂ ਨਹੀਂ, ਮੇਰੀ ਗੱਲ ਸੁਣ ਸੁਖਵਿੰਦਰ, ਮੇਰੀ ਭੈਣ ਗੱਲ ਸੁਣ, ਐਦਾਂ ਨਹੀਂ ਕਰੀਦਾ ਹੁੰਦਾ।
ਅੱਗੇ ਤਾਂ ਮੈਂ ਨਹੀਂ ਆਉਂਦੀ ਤੁਹਾਡੇ ਘਰ। ਹਾਂ,
ਉਹ ਤੇ ਅਸੀਂ ਤੇ ਦਰਾਣੀ ਜਠਾਣੀ ਆ, ਭੈਣਾਂ ਵਾਂਗੂ ਰਹੀਆਂ ਵਾ, ਐਦਾਂ ਨਹੀਂ ਕਰੀਦਾ ਜਿੱਦਾਂ ਕਰਨ ਡਈ ਆ ਤੂੰ।
ਤੇ ਯਾਰ ਫਿਰ ਜੇ ਭੈਣਾਂ ਵਾਂਗੂ ਰਹੀ ਤੇ ਫਿਰ ਮੈਨੂੰ ਮਿਲਣ ਦੇ ਨਾ, ਮੈਂ ਮੈਨੂੰ ਪੁੱਛਾਂ ਤਾਂ ਸਹੀ, ਫਿਰ ਮੂੰਹ ਤੇ ਗੱਲ ਹੁੰਦੀ ਹੈ ਨਾ।
ਬਾਊ ਜਦੋਂ ਉਹ ਕਹਿ ਸੁਖਵਿੰਦਰ ਮੇਰੀ ਗੱਲ ਸੁਣ, ਜਦੋਂ ਉਹ ਮਿਲਣਾ ਨਹੀਂ ਚਾਹੁੰਦੀ, ਤੂੰ ਮਿਲ ਕੇ ਉਹਦੇ ਕੋਲ ਕੀ ਲੈਣਾ ਈ ਓ?
ਤੁਹਾਡੇ ਮਨ 'ਚ ਵੀ ਵਹਿਮ ਹੋਊਗਾ ਫਿਰ। ਫਿਰ ਤੁਸੀਂ ਤਾਂ ਮਤਲਬ ਤੁਸੀਂ ਕਹਿੰਦੇ ਨੇ ਵੀ ਸਾਡੇ ਘਰ ਹੀ ਨਾ ਆਇਆ ਕਰੇ ਤੇ ਮੈਂ ਮਿਲਣ ਹੀ ਨਹੀਂ ਦੇਣਾ ਫਿਰ।
ਹਾਏ ਕਿੱਦਾਂ ਦੀ ਸੋਚ ਤੇਰੀ, ਕਿੰਨੀ ਗਲਤ ਸੋਚ ਆ। ਮੈਂ ਕਦੀ ਆਖਿਆ ਤੈਨੂੰ ਮੇਰੇ ਘਰ ਨਾ ਰਾਤ ਆ ਦਿਨ ਆ, ਦਰਵਾਜ਼ੇ ਖੁੱਲੇ ਆ 24 ਘੰਟੇ।
ਇਹ ਤਾਂ ਫਿਰ ਮੁਸ਼ਕਲ ਆ। ਚਲੋ ਫਿਰ ਤੁਹਾਡੀ ਮਰਜ਼ੀ, ਫਿਰ ਮੈਂ ਕੀ ਕਹਿ ਸਕਦੀ ਹਾਂ ਫਿਰ, ਨਹੀਂ ਤੁਸੀਂ ਮਿਲਣ ਦੇਣਾ ਤੇ।
ਐ ਗੱਲੋਂ ਨਾ ਮੂੰਹ ਬਣਾ, ਆਪਾਂ ਇੱਕ ਦੂਜੀ ਨੇ ਕੁਛ ਕਿਹਾ ਤੇ ਨਹੀਂ ਨਾ।
ਆਹੋ, ਮੂੰਹ ਤੇ ਬਣਨਾ ਹੀ ਆ ਦੀਦੀ ਫਿਰ, ਜੇ ਤੁਸੀਂ ਜਾਣ ਨਹੀਂ ਦਿੰਦੇ ਤੇ ਚੱਲ ਫਿਰ ਠੀਕ ਹੈ, ਨਹੀਂ ਤਾਂ ਫਿਰ ਤੁਹਾਡੀ ਮਰਜ਼ੀ ਫਿਰ।
ਜਾਣ ਕੇ ਬਣਾਈ ਜਾਣਾ ਮੂੰਹ ਤੇ ਬਣਾਈ ਜਾ ਫਿਰ।
ਆਹੋ, ਜੇ ਤੁਸੀਂ ਮਿਲਣ ਨਹੀਂ ਦੇਣਾ ਤਾਂ ਫਿਰ ਮੈਂ ਮੂੰਹ ਹੀ ਬਣਾਉਣਾ, ਹੋਰ ਕੀ ਕਰਨਾ ਫਿਰ। ਚਲੋ ਠੀਕ ਹੈ ਫਿਰ,
ਲੈ ਮਿਲ ਨਹੀਂ ਦੇਣਾ ਤੇ ਮੈਂ ਆਵਾਜ਼ ਕੀ ਕਰਨ ਨੂੰ ਮਾਰਨ ਗਈ ਸੀ ਉਹਨੂੰ।
ਚੱਲ ਠੀਕ ਹੈ ਫਿਰ ਦੀਦੀ।
ਘਰ ਤੈਨੂੰ ਮੈਂ ਕੀ ਵਾੜਾਂ, ਬੜੀਆਂ ਸੋਹਣੀਆਂ ਸਿੱਖਿਆ ਦੇਣ ਡਈ ਮੇਰੀ ਨੂੰਹ ਨੂੰ, ਗੱਲਾਂ ਕਰਦੀ ਆਣ ਆਣ ਚੁਗਲੀਆਂ ਕਰਦੀ। ਉਹੋ ਜੀ ਮੇਰੀ ਨੂੰਹ, ਨੂੰਹ ਚੰਗੀ ਹੋਵੇ ਤੇ ਸਾਰਾ ਕੁਝ ਚੰਗਾ ਹੋ ਜਾਂਦਾ, ਪਰ ਮੇਰੀ ਨੂੰਹ ਹੀ ਨਹੀਂ ਚੰਗੀ। ਲੋਕਾਂ ਨਾਲ ਬਹਿ ਬਹਿ ਗੱਲਾਂ ਕਰਦੀ, ਆਪਣੀਆਂ ਘਰ ਦੀਆਂ ਗੱਲਾਂ ਦੱਸਦੀ ਸਾਰੀਆਂ, ਮੇਰੀ ਸੱਸ ਏਦਾਂ, ਮੇਰੀ ਸੱਸ ਓਦਾਂ। ਆਂਦੇ ਹੁੰਦੇ ਨੂੰਹ ਹੋਵੇ ਚੰਗੀ ਤੇ ਘਰ ਵਸ ਜਾਂਦਾ ਵਾ, ਨੂੰਹ ਹੀ ਨਾ ਚੰਗੀ ਹੋਵੇ ਤੇ ਘਰ ਨਹੀਂ ਵਸਦਾ, ਉੱਜੜਦਾ ਹੀ ਆ। ਉਹ ਹਿਸਾਬ ਮੇਰੀ ਨੂੰਹ ਦਾ ਵਾ।